ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ। ਇੱਕ ਬਾਈ ਤਾਜੀ ਸੂਈ ਆ ਤੇ ਇੱਕ ਗੱਭਣ। ਆਓ ਪੁੱਛ ਲੈਣੇ ਬਾਈ ਤੁਹਾਡੇ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਹੋ? ਵਧੀਆ?
ਬਹੁਤ ਵਧੀਆ ਭਰਾ।
ਨਾਮ ਤੇ ਐਡਰੈਸ ਬੋਲ।
ਨਾਮ ਵੀਰੇ ਅਰਸ਼ਦੀਪ ਆ, ਉਹ ਪਿੰਡ ਚ ਦੀਪਾ ਪੰਡਤ ਕਹਿੰਦੇ ਆ ਬਾਈ। ਪਿੰਡ ਵੀਰੇ ਸੈਦੋਕੇ, ਤਹਿਸੀਲ ਬਾਈ ਨਿਹਾਲ ਸਿੰਘ ਵਾਲਾ, ਜ਼ਿਲ੍ਹਾ ਵੀਰੇ ਮੋਗਾ।
ਮੋਬਾਈਲ ਨੰਬਰ ਬੋਲ।
88476 17674।
ਠੀਕ ਆ ਬਾਈ। ਬਾਈ, ਜਿਹੜੀ ਪਹਿਲੇ ਨੰਬਰ ਤੇ ਵੈੜ ਦੇ ਦੇ, ਕਿਹੜਾ ਸੂਆ ਸੂਈ ਆ?
ਡਾਕਟਰ, ਇਹ ਦੂਜਾ ਸੂਆ ਸੂਈ ਆ। ਇਹਨੂੰ ਮੰਨ ਕੇ ਚੱਲ ਵੀ 11, 11:30 ਵਜੇ ਸੂਈ ਹੋਊਗੀ ਵੈੜ ਇਹ।
ਠੀਕ ਆ।
ਠੀਕ ਹੈ ਨਾ? ਜੇਰ ਹਜੇ ਵੀਰੇ ਪੈਣੀ ਦੀ ਬਾਕੀ ਆ ਯਾਰ। ਠੀਕ ਆ, ਉਹਨੇ ਕੋਲ ਅੱਧੀ ਆ, ਅੱਧੇ ਤੋਂ ਵੱਧ ਆ ਗਈ ਹੈਗੀ, ਅੱਧੀ ਰਹਿ ਗਈ ਆ। ਚੱਲ ਜਦੋਂ ਜੇਰ ਪੈ ਗਈ ਆਪਾਂ ਵੀਡੀਓ ਬਣਾ ਲਾਂਗੇ।
ਠੀਕ ਆ।
ਬੰਦਾ ਆਪਣੀ ਵੀਡੀਓ ਦੇਖ ਸਕਦਾ, ਠੀਕ ਹੈ ਨਾ?
ਠੀਕ ਆ ਬਾਈ।
ਮਗਰ ਵੀਰੇ ਬੱਚਾ ਇਹਦਾ।
ਬੱਚਾ ਦੇਤਾ।
ਹਾਂ, ਬੱਚਾ ਦਿੱਤਾ ਭਾਗਾਂ ਵਾਲੀ ਨੇ ਦਿੱਤਾ, ਬਹੁਤ ਨਿੱਗਰ ਗਾਂ ਬਹੁਤ ਸੀਗੀ ਨਿੱਗਰ, ਗੱਲ ਕਰ ਬੱਚੇ ਨੇ ਤੋੜਤੀ।
ਸਹੀ
ਠੀਕ ਹੈ ਨਾ? ਚੋਣ ਚਵਾ ਇੱਕ ਨੰਬਰ ਹੋਊਗਾ, ਠੰਡੀ ਸੀਲ ਹੋਊਗੀ, ਜੋ ਮਰਜ਼ੀ ਬੈਠਾ।
ਜਿਵੇਂ ਮਰਜ਼ੀ ਬਹਿ ਜਾ, ਕੋਈ ਚੱਕਰ ਨਹੀਂ। ਚਵਾਈ ਬਹੁਤ ਚੰਗੀ ਹੈ ਨਾ।
ਚੋਣ ਦਾ ਇੱਕ ਨੰਬਰ ਆ ਬਾਈ।
ਮੋਟੀ ਚਵਾਈ ਆ, ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਨਿਆਣਾ ਨਹੀਂ ਪਾਉਣ ਦੀ ਲੋੜ, ਕੋਈ ਬੱਚਾ ਨਹੀਂ ਲਾਇਆ ਬਾਈ ਨੇ, ਮੌਜ ਨਾਲ ਧਾਰਾਂ ਮਾਰਤੀਆਂ ਲੈ ਬੌਲੇ।
ਚੋਣ ਚਵਾ ਦਾ ਇੱਕ ਨੰਬਰ ਹੋਊਗਾ ਬਈ, ਗਾਰੰਟੀ ਹੋਊਗੀ ਯਾਰ ਚੋਣ ਚਵਾ ਦੀ। ਵੱਡੀ ਵੁੱਡੀ ਬਹੁਤ ਆ ਗਈ ਵੈੜ ਹਜੇ, ਵੈੜ ਤਾਜੀ ਕਰਕੇ ਵੈੜ ਨੇ ਕੱਖ ਪੱਠਾ ਨਹੀਂ ਚੱਕਿਆ।
ਸਹੀ ਆ।
ਠੀਕ ਹੈ ਨਾ ਗੱਲ? ਜਦੋਂ ਗਾਂ ਦੀ ਜੇਰ ਜੂਰ ਪੈਗੀ ਬਾਈ, ਉਦੋਂ ਓਕੇ ਰਿਪੋਰਟ ਹੋ ਜੂਗੀ ਵੈੜ ਤਾਂ।
ਸਹੀ ਗੱਲ ਆ।
ਠੀਕ ਹੈ ਨਾ?
ਤੇ ਕਿੰਨਾ ਕੁ ਬੌਲਾ ਕੱਢਿਆ ਫਿਰ ਅੱਜ?
ਡਾਕਟਰ, 3 ਕਿਲੋ ਬੋਲਾ ਚੋਇਆ ਹੋਊ ਯਾਰ, 3, 3.5 ਕਿਲੋ। ਠੀਕ ਹੈ ਨਾ? ਹੁਣ ਇਹ ਤਾਜੀ ਕਰਕੇ ਆ ਗਈ, ਜਦੋਂ ਮੰਨ ਕੇ ਚੱਲ ਵੀ ਆ ਤਾਂ।
ਫੇਸ ਬੜਾ ਚੰਗਾ, ਕੱਦ ਵੱਡ ਚੰਗਾ, ਰੰਗ ਰੂਪ ਚੰਗਾ, ਚਮਕ ਚੰਗੀ ਆ, ਸੂਈ ਸਵਾਈ ਆ ਤੇ ਜੇਰ ਆ ਜਿਹੜੀ ਲੜ ਤੁਰਿਆ
ਤਾਜੀ ਕਰਕੇ ਵੈੜ ਬਈ ਹੌਲੀ ਤੁਰਦੀ ਹੈਗੀ। ਠੀਕ ਹੈ ਨਾ ਗੱਲ?
ਸਹੀ ਆ।
ਖਾ ਪੀ ਕੇ ਵੈੜ ਨੇ ਬਾਈ ਬਹੁਤ ਬਣ ਜਾਣਾਗਾ।
ਸਹੀ ਗੱਲ ਆ।
ਠੰਡੀ ਸੀਲ ਆ ਗਈ, ਜਿਵੇਂ ਮਰਜ਼ੀ
ਜਿੱਥੇ ਮਰਜ਼ੀ ਖੜਾ ਲਾ ਲੈ, ਮੌਜ ਨਾਲ ਬਹਿ ਜਾ, ਕਹਿਣਾ ਕਰਮ ਵਾਲੀ ਨੇ ਕੋਈ ਨਹੀਂ, ਚਾਹੇ ਵਿਹੜੇ ਦੇ ਵਿਚਾਲੇ ਲੈ ਖੜਾ ਕੇ ਧਾਰਾਂ ਮਾਰ ਲੈ।
ਚੁਆਈ ਦਾ ਐਂ ਕਰੀ ਚੱਲ ਯਾਰ।
ਮੋਟੀ ਮੋਟੀ ਚਵਾਈ ਆ, ਬੌਲੇ ਚ ਆ ਬਈ, ਜਿਵੇਂ ਮਰਜ਼ੀ ਧਾਰਾਂ ਮਾਰੀ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ। ਤੇ ਤੋਰਾ ਦੇਖੋ ਬਈ, ਤੋਰਾ ਵੀ ਚੰਗਾ, ਚਮਕ ਚੰਗੀ ਆ ਬਈ। ਹੁਣ ਹੀ ਥੋੜਾ ਜਿਹਾ ਸੂਆ ਜਿਹਾ ਮੰਨ ਗਈ ਬਾਈ, ਕਹਿੰਦਾ ਬੱਚਾ ਥੋੜਾ ਜਿਹਾ ਡਬਲ ਸੀ ਨਾ, ਉਹਦਾ ਕਰਕੇ।
ਆਪੇ ਹੀ ਸੂਈ ਆ ਯਾਰ ਇਹ, ਮੈਂ ਤਾਂ ਘਰੇ ਵੀ ਨਹੀਂ ਸੀ, ਆਪੇ ਹੀ ਸੂਈ।
ਠੀਕ ਆ ਬਾਈ।
ਠੀਕ ਹੈ ਨਾ ਗੱਲ? ਤੇ ਫੇਸ ਫੂਸ ਬਹੁਤ ਚੰਗਾ ਵੈੜ ਦਾ।
ਕੀ ਮੁੱਲ ਆ ਵੀਰੇ ਜਾਇਜ਼ ਜਿਹਾ?
ਮੁੱਲ ਡਾਕਟਰ ਜਿਹੜਾ ਮੁੱਲ ਕਰਾਉਣ ਜਿਹੜਾ ਬੰਦਾ ਮਰਜ਼ੀ ਕਰਾਈਏ ਬਾਈ। 75,000 ਦੀ ਵੈੜ ਦੇਵਾਂਗੇ ਯਾਰ।
ਠੀਕ ਆ।
ਮੁੱਲ ਕਰਾਉਣ ਨੂੰ 80 ਕਰਾ ਲਾ, 85 ਕਰਾ ਲਾ, 75,000 ਦੀ ਵੈੜ ਦੇਵਾਂਗਾ ਬਾਈ।
75,000 ਦੀ ਬਾਈ ਕਹਿੰਦਾ ਵੈੜ ਦੇ ਦਾਂਗੇ। ਮੁੱਲ ਕਰਾਉਣ ਨੂੰ ਜਿਹੜਾ ਮਰਜ਼ੀ ਕਰਾ ਲਾ ਬਾਈ, ਸੂਈ ਸਵਾਈ ਆ, ਠੰਡੀ ਸੀਲ ਆ, ਜਿਵੇਂ ਮਰਜ਼ੀ ਧਾਰਾਂ ਮਾਰੀ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ। ਅਡਰ ਦੇਖੋ, ਨੇੜ ਤੋਂ ਚੈੱਕ ਕਰ ਲਓ ਅਡਰ।
ਇਹ ਤਾਂ ਥੋੜੀ ਜਿਹੀ ਬਾਦੀ ਬੁੱਧੀ ਵੀ ਹੈਗੀ ਆ ਭਲ ਭੁਲ। ਠੀਕ ਹੈ ਨਾ ਗੱਲ?
ਸਹੀ ਗੱਲ।
ਸਵੈਲਿੰਗ ਸੂਲਿੰਗ ਚੱਕੀ ਗਈ ਵੈੜ ਤਾਂ ਯਾਰ, ਇੰਨੀ ਖੁੱਲੀ ਵੀ ਸੀਗੀ। ਠੀਕ ਹੈ, ਹੁਣ ਐ ਵੀ ਕੁਛ ਨਾ ਕੁਛ ਚੋਦੀ ਕਰਕੇ ਉਹ ਹੋ ਗਈ। ਚੋਣ ਚਵਾ ਥਣ ਥੁਣ ਦਾ ਇੱਕ ਨੰਬਰ ਹੋਊਗਾ ਵੈੜ ਦਾ।
ਸਹੀ ਆ, ਕੱਦ ਵੱਡ ਫੁੱਲ ਆ ਬਾਈ, ਸੂਈ ਸਵਾਈ ਆ। ਅੱਗੇ ਭਰਾ 2 ਨੰਬਰ ਤੇ ਕਿਹੜਾ ਸੂਆ ਸੂੰਦੀ ਆ ਵੀਰੇ?
ਵੀਰੇ ਦੂਜਾ ਸੂਆ, ਅੱਜ ਇਹਦੇ ਦਿਨ ਪੂਰੇ ਹੋ ਗਏ।
ਠੀਕ ਆ।
ਠੀਕ ਆ ਨਾ ਗੱਲ? ਹਜੇ ਵੈੜ ਮਾਣਕ ਮਾੜੀ ਇਹ ਵੀ ਬਾਦੀ ਜੀ ਕਰੀ ਫਿਰਦੀ ਹੈਗੀ। ਠੀਕ ਆ, ਬਣਨ ਵਾਲੀ ਨੇ ਤਾਂ ਭਾਗਾਂ ਵਾਲੀ ਨੇ ਯਾਰ ਡਾਕਟਰ ਤੂੰ ਆਪ ਹੀ ਯਾਦ ਕਰੇਗਾ। ਠੀਕ ਆ, ਇੱਥੋਂ ਸਟਾਰਟਿੰਗ ਹੁੰਦੀ ਹੈ ਵੀਰੇ ਲੇਵੀ ਦੀ।
ਠੀਕ ਆ।
ਠੀਕ ਆ ਨਾ ਗੱਲ? ਹਜੇ ਵੀ ਭਲਾ ਜਾ ਵੈੜ ਇੱਥੇ ਭਲ ਫਿਰਦੀ ਆ।
ਮੋਟਾ ਮੋਟਾ।
ਹਾਂ, ਥਣ ਥੁਣ ਤਾਂ ਬਹੁਤ ਚੰਗਾ ਭਾਗਾਂ ਵਾਲੀ ਨੂੰ ਲੱਗਿਆ। ਠੀਕ ਆ, ਠੰਡੀ ਸੀਲ ਬਹੁਤ ਆ ਗਈ। ਠੀਕ ਆ, ਥਣ ਥੁਣ ਬਹੁਤ ਚੰਗਾ। ਹਜੇ ਤਾਂ ਇੰਨਾ ਹੋਰ ਬਣੂਗੀ ਡਾਕਟਰ।
ਢਿੱਲ ਬਹੁਤ ਪਈ ਆ, ਸਾਰੀਆਂ ਬਲ ਢਿੱਲਾਂ ਕੱਢੂ ਫਿਰ ਕਰਮ ਵਾਲੀ।
ਰਾਜੀ ਭਲੀ ਬਹੁਤ ਆ, ਜਾਨ ਵਾਲੀ ਆ, ਕੋਈ ਲਿੱਸੀ ਨਹੀਂ, ਕੋਈ ਲਵੀ ਨਹੀਂ। ਠੀਕ ਹੈ ਨਾ, ਫੇਸ ਫੂਸ ਬਹੁਤ ਪਿਆਰਾ ਹੈਗਾ।
ਸਹੀ ਗੱਲ ਆ ਬਾਈ।
ਠੀਕ ਆ, ਗਾਈਆਂ ਦੋਨੇ ਵੱਡੀਆਂ ਗਾ, ਕੱਦਵਾਰ ਹੋਣਗੀਆਂ, ਛੋਟੀਆਂ ਨਹੀਂ ਹੋਣਗੀਆਂ। ਯਾਰ ਬੰਦਾ ਵੀਡੀਓ ਦੇਖ ਕੇ ਅਗਲਾ ਕਹਿੰਦਾ ਪਤਾ ਨਹੀਂ ਛੋਟੀਆਂ ਹੋਣਗੀਆਂ, ਕੱਦ ਵਾਲੀਆਂ ਹੋਣਗੀਆਂ ਬਾਈ, ਥਣ ਭਾਂਡੇ ਦੀਆਂ ਆਪਣਾ ਓਕੇ ਹੋਣਗੀਆਂ।
ਠੀਕ ਆ।
ਜੇ ਕੋਈ ਬੰਦਾ ਆਨਲਾਈਨ ਵੀ ਮੰਗਾਉਂਦਾ, ਆਪਣੀ ਯਾਰ ਥਣਾਂ ਥੁਣਾਂ ਦੀ ਫੁੱਲ ਗਾਰੰਟੀ ਹੋਊਗੀ।
ਠੀਕ।
ਉਹ ਬੇ ਟੈਨਸ਼ਨ ਫਰੀ ਹੋ ਜੇ ਬੰਦਾ।
ਫੇਸ ਬੜਾ ਪਿਆਰਾ ਬਾਈ, ਬਰੀਕੀ ਚ ਬਹੁਤ ਨਾ ਵੈੜ।
ਹਾਂ।
ਚਮਕ ਫੁੱਲ ਆ ਕਰਮ ਵਾਲੀ ਦੇ, ਤੋਰਾ ਦੇਖੋ ਲੈ, ਤੋਰਾ ਕਮਾਲ ਆ।
ਇਹਦਾ ਡਾਕਟਰ ਇਹਦੀ ਅੱਜ ਮੰਨ ਕੇ ਦਿਨ ਪੂਰੇ ਹੋ ਗਏ ਵੀਰੇ। ਠੀਕ ਆ। ਇੱਕ ਦੋ ਦਿਨ ਲੈ ਵੀ ਸਕਦੀ ਆ, ਸੂ ਵੀ ਸਕਦੀ ਆ, ਪਰ ਜੇ ਸੂਪੇ ਕੋਈ ਚੱਕਰ ਨਹੀਂ, ਵੈੜ ਬਣੀ ਬੁਣੀ ਬਹੁਤ ਆ ਇਹ ਵੀ। ਜਿਵੇਂ ਮਰਜ਼ੀ ਬੈਠਾ ਰਹੇ।
ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ
ਹਜੇ ਵੈੜ ਬਣੂਗੀ ਹਜੇ ਬਹੁਤ ਬਾਈ।
ਬਣੂ ਬਹੁਤ।
ਠੀਕ ਆ ਨਾ ਗੱਲ?
ਲੇਵਾ ਮਗਰ ਮੂਹਰਲਾ।
ਓਕੇ ਰਿਪੋਰਟ ਆ ਗਈ। ਇੱਕ ਮਾੜੀ ਆ ਫੋਟ ਜੀ ਆ ਗਈ, ਇਹ ਚੱਲਦੀ ਨਹੀਂ। ਕਈ ਵਾਰ ਬੰਦਾ ਕਹੇ ਕੋਈ ਹਨਾ, ਇਹ ਮੂੰਹ ਮਾ ਹੈ ਨਹੀਂਗਾ।
ਠੀਕ ਆ।
ਠੀਕ ਆ, ਕਿ ਯਾਰ ਇੱਥੇ ਆ ਕੇ ਬੰਦਾ ਕਹਿਣ ਲੱਗ ਯਾਰ ਆਪਾਂ ਨੂੰ ਦੱਸਿਆ ਨਹੀਂ, ਉਹ ਜਿਹਾ ਕੰਮ ਨਹੀਂ ਕਰਨਾਗਾ।
ਸਹੀ ਗੱਲ।
ਦੇਖ ਨਰਖ ਕੇ ਆਪਣੀ ਲਈ ਵੀ ਆ, ਅਗਲਾ ਆਪਦੀ ਦੇਖ ਕੇ ਲੈ ਕੇ ਜਾਵੇ ਬਾਈ।
ਸਹੀ ਆ ਬਾਈ।
ਤੁਰਦੀ ਤਾਂ ਮੱਲਾਂ ਵਾਂਗੂ ਆ ਭਾਗਾਂ।
ਫੁੱਲ ਬਰੀਡ ਆ ਕਰਮ ਵਾਲੀ ਦੇ ਹਨਾ।
ਹਾਂ ਹਾਂ, ਬਹੁਤ ਚੰਗੀ ਆ ਬਾਈ।
ਸਹੀ ਗੱਲ।
ਠੀਕ ਆ, ਉਨਾ ਹੀ ਲੇਵਾ ਮਗਰ ਆ, ਉਨਾ ਹੀ ਮੂਹਰ ਨੂੰ ਆ। ਬਣੂ ਬਣੂ ਤਾਂ ਬਥੇਰੀ ਬਣੀ ਤਾਂ ਹੁਣ ਵੀ ਬਥੇਰੀ ਆ, ਹੋਰ ਵੀ ਬਣ ਜੂਗੀ ਬਾਈ।
ਸਹੀ ਆ। ਕੀ ਮੁੱਲ ਆ ਭਰਾ ਇਹਦਾ?
ਡਾਕਟਰ ਮੁੱਲ ਕਰਾਉਣ ਨੂੰ ਜਿਹੜਾ ਮਰਜ਼ੀ ਕਰਾਈ ਚੱਲ, ਠੀਕ ਆ। 80 ਕਰਾ ਲਾ, 85 ਕਰਾ ਲਾ, 75 ਤੋਂ ਕੋਈ ਇਹ ਦੇਵਾਂਗੇ। ਜੇ ਕੋਈ ਬੰਦਾ ਜੋੜਾ ਮੰਗਦਾ ਕਿ ਯਾਰ ਬੰਦਾ ਕੋਈ ਚਾਹਵਾਨ ਹੁੰਦਾ ਜੋੜੇ ਦਾ, ਠੀਕ ਹੈ ਨਾ ਗੱਲ, ਮਾਣ ਤਾਨ ਤਾਂ ਕਰਨਾ ਕਰਨਾ, 100 ਕਿਲੋਮੀਟਰ ਦਾ ਕਿਰਾਇਆ ਫ੍ਰੀ ਦੇ ਦੂੰਗਾ।
ਚੱਕ ਬਾਈ।
ਦੋਨਾਂ ਦਾ, ਕੱਲੀ ਦਾ ਨਹੀਂ ਹੋਣਾ। ਕਈ ਵਾਰ ਬੰਦਾ ਕਹੂਗਾ ਪਤਾ ਨਹੀਂ ਕੱਲੀ ਦਾ ਹਨਾ।
ਮੁੱਲ ਜਾਇਜ਼ ਰੱਖਿਆ, 75,000 ਰੁਪਏ, ਮਾਣ ਤਾਨ ਜ਼ਰੂਰ ਹੋ ਜੂ।
ਮੁੱਲ 75 75 ਆ, ਡੇਢ ਦਾ ਬਣਦਾ ਬਾਈ, ਮਾਣ ਤਾਨ ਜਿਹੜਾ ਕਰਨਾ ਕਰਨਾ ਹੀ ਆ। ਠੀਕ ਹੈ ਨਾ ਗੱਲ? ਤੇ ਬਾਈ ਆਪਾਂ 100 ਕਿਲੋਮੀਟਰ ਦਾ ਕਿਰਾਇਆ ਫ੍ਰੀ ਛੱਡ ਦਾਂਗੇ।
ਬਹੁਤ ਠੀਕ ਆ।
ਜੇ ਕੋਈ ਬੰਦਾ ਜੋੜਾ, ਇਹ ਵੈੜ ਟੁੱਟੀ ਟਾਟੀ ਨਹੀਂ ਉੱਤੋਂ, ਤੇ ਵੈੜ ਨੇ ਬਾਈ ਇੰਨੀਆਂ ਲੱਤਾਂ ਚੌੜੀਆਂ ਕਰਕੇ ਵੈੜ ਖੜੂਗੀ।
ਸਹੀ ਗੱਲ।
ਠੀਕ ਹੈ ਨਾ, ਜਦੋਂ ਸੂਣ ਤੇ ਆ ਗਈ, ਥੋੜੀ ਸਵੈਲਿੰਗ ਆ ਵੈੜ ਨੂੰ ਇੱਧਰ, ਠੀਕ ਹੈ, ਜਾਣਕਾਰ ਬੰਦੇ ਨੂੰ ਤਾਂ ਕਹਿਣ ਦੀ ਲੋੜ ਹੀ ਨਹੀਂ ਹੁੰਦੀ। ਜਦੋਂ ਵੈੜ ਨੇ ਚੱਕ ਲਈ ਸਵੈਲਿੰਗ ਸੂਣ ਤੇ ਇੱਕ ਨੰਬਰ ਹੋ ਕੇ ਨਿਕਲੂਗੀ।
ਸਹੀ ਗੱਲ ਆ ਬਾਈ। ਨਗ ਸੀ ਭਰਾ ਕੋਲੇ ਦੋ, ਦੋਨੇ ਦਿਖਾਤੇ। ਕਿਸੇ ਵੀਰ ਨੂੰ ਦੋਨਾਂ ਚੋਂ ਕੋਈ ਵੀ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਬਾਈ।